ਅੱਤਵਾਦੀਆਂ ਤੇ ਹਮਲਾ ਕਰ ਰਹੀ ਹੈ ਜੋ ਇਸ ਪਹਿਲਗਾਮ ਘਟਨਾ ਦੇ ਵਿੱਚ ਸ਼ਾਮਲ ਸਨ, ਔਰ ਉਹਨਾਂ ਅੱਤਵਾਦੀਆਂ ਦੀ ਭਾਲ ਵੀ ਜਾਰੀ ਹੈ ਜਿਨ੍ਹਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਆ। ਜਿੱਥੇ ਇੱਕ ਪਾਸੇ ਜੰਗੀ ਬੇੜੇ 'ਚ ਭਾਰਤੀ ਫੌਜ ਅਭਿਆਸ ਕਰ ਰਹੀ ਹੈ, ਚਾਹੇ ਲੜਾਕੂ ਵਿਮਾਨ ਹੋਵੇ ਚਾਹੇ ਨੇਵੀ ਫੌਜ ਹੋਵੇ, ਇੱਕ ਪਾਸੇ ਵਿਮਾਨ ਜਿਹੜੇ ਨੇ ਲੜਾਕੂ ਵਿਮਾਨ ਹੋਵੇ ਜਾਂ ਮਿਜ਼ਾਈਲ ਦਾ ਪ੍ਰੀਖਣ ਕੀਤਾ ਜਾ ਰਿਹਾ, ਦੂਜੇ ਪਾਸੇ ਜੰਮੂ ਕਸ਼ਮੀਰ ਦੇ ਅੰਦਰ ਵੀ ਇਹ ਬਲਾਸਟ ਉਹਨਾਂ ਦੇ ਘਰਾਂ ਤੇ ਕੀਤਾ ਜਾ ਰਿਹਾ ਜਿਨ੍ਹਾਂ ਦੀ ਭੂਮਿਕਾ ਪਹਿਲਗਾਮ ਘਟਨਾ ਦੇ ਵਿੱਚ ਸੀ। ਤਾਂ ਇਸ ਵਕਤ ਦੀ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਔਰ ਤਸਵੀਰ ਤੁਸੀਂ ਦੇਖ ਸਕਦੇ ਹੋ, ਇਹ ਤਸਵੀਰ ਵੀ ਸਾਹਮਣੇ ਆਈ ਹੈ। ਤਾਂ ਦੱਸਦੇ ਚੱਲਦੇ ਹਾਂ, ਜੰਮੂ ਕਸ਼ਮੀਰ ਦੇ ਵਿੱਚ ਇਹ ਐਕਸ਼ਨ ਕੀਤਾ ਗਿਆ ਹੈ ਔਰ ਪਹਿਲਗਾਮ ਹਮਲੇ ਤੋਂ ਤਿੰਨ ਦਿਨ ਬਾਅਦ ਜਿੱਥੇ ਛੱਬੀ ਲੋਕਾਂ ਦੀ ਮੌਤ ਹੋਈ, ਜਿਸ 'ਚ ਜ਼ਿਆਦਾਤਰ ਸੈਲਾਨੀ ਸਨ, ਔਰ ਹੁਣ ਇਹ ਕਾਰਵਾਈ ਕੀਤੀ ਗਈ ਹੈ। ਬਿਜਬੇਰਾ ਖੇਤਰ ਦੇ ਵਿੱਚ ਲਸ਼ਕਰ-ਏ-ਤੋਇਬਾ ਦੇ ਦੋ ਅੱਤਵਾਦੀਆਂ ਦੇ ਰਿਹਾਇਸ਼ੀ ਘਰਾਂ ਨੂੰ ਤਬਾਹ ਕਰ ਦਿੱਤਾ ਹੈ। ਅਧਿਕਾਰੀ ਸੂਤਰਾਂ ਨੇ ਇਸ ਦੀ ਜਾਣਕਾਰੀ ਦਿੱਤੀ ਹੈ। ਆਸਿਫ ਸ਼ੇਖ ਔਰ ਬਿਜਬੇਰਾ ਅਨੰਤਨਾਗ, ਜਿਸ ਦੇ ਉਹਨਾਂ ਦੇ ਉੱਤੇ ਇਲਜ਼ਾਮ ਨੇ ਇਸ ਪਹਿਲਗਾਮ ਘਟਨਾ ਦੇ ਵਿੱਚ ਭੂਮਿਕਾ ਨਿਭਾਉਣ ਦੇ, ਇਸ ਕਾਰਨ ਹੀ ਉਹਨਾਂ ਤੇ ਇਹ ਅਟੈਕ ਕੀਤਾ ਗਿਆ। ਤਾਂ ਦੂਜੇ ਪਾਸੇ ਰਾਫੇਲ ਲੜਾਕੂ ਜਹਾਜ਼ ਆਪਣੀਆਂ ਤਾਕਤਾਂ ਦਿਖਾ ਰਹੇ ਨੇ ਔਰ ਇੱਕ ਪਾਸੇ ਇਹ ਐਕਸ਼ਨ ਕੀਤਾ ਜਾ ਰਿਹਾ ਹੈ, ਕਿਉਂਕਿ ਇਹ ਭਾਰਤ ਸਰਕਾਰ ਦਾ ਕਹਿਣਾ ਹੈ ਕਿ ਮਿੱਟੀ 'ਚ ਮਿਲਾ ਦਿੱਤਾ ਜਾਵੇਗਾ ਜਿਨ੍ਹਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਆ। ਤਾਂ ਹੁਣ ਲਗਾਤਾਰ ਭਾਰਤੀ ਫੌਜ ਐਕਸ਼ਨ ਕਰ ਰਹੀ ਹੈ ਔਰ ਇਹ ਤਸਵੀਰ ਵੀ ਸਾਹਮਣੇ ਆਈ ਹੈ। ਤਸਵੀਰ ਦੇ ਵਿੱਚ ਤੁਸੀਂ ਸਿੱਧੇ ਤੌਰ ਤੇ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਬਲਾਸਟ ਕੀਤੇ ਗਏ ਨੇ ਔਰ ਬਲਾਸਟ ਦੀਆਂ ਇਸ ਦੀਆਂ ਤਸਵੀਰਾਂ Rozana Spokesman ਤੇ ਸਾਂਝੀਆਂ ਕਰ ਰਹੇ ਹਾਂ, ਕਿਉਂਕਿ ਜਿਸ ਤਰੀਕੇ ਦੇ ਨਾਲ ਪਹਿਲਗਾਮ ਘਟਨਾ ਹੋਈ, ਪੂਰਾ ਭਾਰਤ ਇਸ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਪਰਿਵਾਰਾਂ ਦੇ ਨਾਲ ਹੈ। ਪਰ ਇਸ ਨੂੰ ਲੈ ਕੇ ਪਰਿਵਾਰਾਂ ਦਾ ਵੀ ਹੁਣ ਸਿਰਫ ਤੇ ਸਿਰਫ ਮੰਗ ਹੈ ਕਿ ਇਨਸਾਫ, ਉਹਨਾਂ ਅੱਤਵਾਦੀਆਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਜਿਨ੍ਹਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ, ਉਹਨਾਂ ਖਿਲਾਫ ਕਾਰਵਾਈ ਕੀਤੀ ਜਾਵੇ ਜੋ ਇਸ ਘਟਨਾ ਦੇ ਵਿੱਚ ਸ਼ਾਮਲ ਸਨ, ਉਹਨਾਂ ਖਿਲਾਫ ਕਾਰਵਾਈ ਕੀਤੀ ਜਾਵੇ ਜਿਸ ਅੱਤਵਾਦੀ ਸਮੂਹ ਨੇ ਇਸ ਤਮਾਮ ਘਟਨਾ ਦੇ ਵਿੱਚ ਸਹਿਯੋਗ ਉਹਨਾਂ ਅੱਤਵਾਦੀਆਂ ਨੂੰ ਦਿੱਤਾ, ਉਸ ਮੁਲਕ ਤੇ ਕਾਰਵਾਈ ਹੋਣੀ ਚਾਹੀਦੀ ਹੈ ਜਿਸ ਮੁਲਕ ਨੇ ਇਹ ਸਾਥ ਦਿੱਤਾ, ਕਿਉਂਕਿ ਸਿੱਧੇ ਤੌਰ ਤੇ ਭਾਰਤ ਸਰਕਾਰ ਨੇ ਚਿੱਠੀ ਵੀ ਪਾਕਿਸਤਾਨ ਨੂੰ ਲਿਖੀ ਹੈ ਕਿ ਤੁਸੀਂ ਅੱਤਵਾਦ ਨੂੰ ਵਧਾਵਾ ਦੇ ਰਹੇ ਹੋ, ਇਹ ਕਿਤੇ ਨਾ ਕਿਤੇ ਠੀਕ ਨਹੀਂ ਹੈ। ਦੂਜੇ ਪਾਸੇ ਆਰਐਸਐਸ ਮੁਖੀ ਮੋਹਨ ਭਾਗਵਤ ਦਾ ਵੀ ਬਿਆਨ ਸਾਹਮਣੇ ਆਇਆ। ਉਹਨਾਂ ਦਾ ਕਹਿਣਾ ਹੈ ਕਿ ਭਾਰਤ ਇਸ ਵਕਤ ਸ਼ਕਤੀਸ਼ਾਲੀ ਮੁਲਕ ਹੈ, ਤਾਂ ਤਾਕਤ ਦਿਖਾਉਣ ਦੀ ਜ਼ਰੂਰਤ ਹੈ ਇਸ ਵਕਤ। ਤਾਂ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਔਰ ਅਜਿਹੇ ਦੇ ਵਿੱਚ ਦੇਖਣਾ ਹੋਵੇਗਾ ਕਿ ਭਾਰਤੀ ਫੌਜ ਹੋਰ ਕਿਹੜੇ ਐਕਸ਼ਨ ਵੱਡੇ ਆਉਣ ਵਾਲੇ ਸਮੇਂ ਦੇ ਵਿੱਚ ਕਰੇਗੀ, ਕਿਉਂਕਿ ਪਾਕਿਸਤਾਨ ਦੇ ਅੰਦਰ ਇਹ ਲੁਕਿਆ ਨਹੀਂ ਹੈ ਕਿ ਜਿਸ ਤਰੀਕੇ ਨਾਲ ਪਾਕਿਸਤਾਨ ਦੀ ਸਰਜ਼ਮੀਂ ਤੇ ਅੱਤਵਾਦ ਨੂੰ ਵਧਾਵਾ ਦਿੱਤਾ ਗਿਆ ਪਿਛਲੇ ਕਈ ਦਹਾਕਿਆਂ ਤੋਂ, ਜਿਸ ਦੀ ਚਰਚਾ ਯੂਐਨਓ 'ਚ ਵੀ ਉੱਠਦੀ ਰਹੀ, ਅੱਤਵਾਦ ਦੇ ਨਾਂ ਤੇ ਪਾਕਿਸਤਾਨ ਨੂੰ ਬਲੈਕ ਲਿਸਟ ਵੀ ਕੀਤਾ ਗਿਆ ਇੱਕ ਸਮੇਂ 'ਚ, ਤਾਂ ਹਾਲੇ ਵੀ ਪਾਕਿਸਤਾਨ ਬਾਜ਼ ਨਹੀਂ ਆ ਰਿਹਾ ਹੈ। ਹਾਲੇ ਵੀ ਪਾਕਿਸਤਾਨ ਉਹਨਾਂ ਸਮੂਹਾਂ ਨੂੰ ਆਪਣੇ ਮੁਲਕ 'ਚ ਟਿਕਾ ਟਿਕਾਣੇ ਦੇ ਰਿਹਾ ਹੈ, ਜਗ੍ਹਾ ਦੇ ਰਿਹਾ ਹੈ, ਪਰ ਕਿਤੇ ਨਾ ਕਿਤੇ ਇੱਕ ਸਮੇਂ 'ਚ ਪਾਕਿਸਤਾਨ ਦੀ ਆਵਾਮ ਨੂੰ ਇਸ ਦਾ ਨੁਕਸਾਨ ਹੋ ਸਕਦਾ ਹੈ। ਔਰ ਕਿਉਂਕਿ ਪਾਕਿਸਤਾਨ ਦੀ ਆਵਾਮ ਵੀ ਇਹ ਚਾਹੁੰਦੀ ਹੈ ਕਿ ਪਾਕਿਸਤਾਨ ਦੇ ਅੰਦਰ ਅੱਤਵਾਦ ਨੂੰ ਖਤਮ ਕੀਤਾ ਜਾਵੇ। ਪਾਕਿਸਤਾਨ ਦੀ ਸਰਕਾਰ ਇਹ ਕਹਿੰਦੀ ਹੈ ਕਿ ਅਸੀਂ ਵਿਰੋਧ 'ਚ ਆ, ਪਰ ਅੰਦਰ ਖਾਤੇ ਜੋ ਆਈਐਸਆਈ ਹੈ ਔਰ ਤਮਾਮ ਲਸ਼ਕਰ-ਏ-ਤੋਇਬਾ, ਲਸ਼ਕਰ ਸੰਗੀਨ, ਤਮਾਮ ਇਹ ਸਮੂਹ ਨੇ ਜਿਹੜੇ ਇਹ ਆਪਣੇ ਪੈਰ ਪਸਾਰ ਕੇ ਬੈਠੇ ਨੇ ਔਰ ਪਾਕਿਸਤਾਨ 'ਚ ਬੈਠ ਕੇ ਉਹਨਾਂ ਨੂੰ ਇੰਜ ਲੱਗਦਾ ਹੈ ਕਿ ਸਾਡਾ ਤਾਂ ਕੋਈ ਨੁਕਸਾਨ ਹੀ ਨਹੀਂ ਕਰ ਸਕਦਾ, ਅਸੀਂ ਤਾਂ ਇੰਜ ਹੀ ਕਾਰਵਾਈ ਕਰਾਂਗੇ। ਕਸ਼ਮੀਰ ਲੈਣਾ, ਆਜ਼ਾਦੀ ਲੈਣੀ, ਇਹ ਸਿਰਫ ਤੇ ਸਿਰਫ ਇੱਕ ਬਹਾਨਾ ਹੈ। ਅਮਨ ਸ਼ਾਂਤੀ ਨੂੰ ਤੋੜਨਾ, ਲੋਕਾਂ ਨੂੰ ਮਾਰਨਾ, ਅੱਤਵਾਦੀਆਂ ਨੇ ਜੋ ਇੱਕ ਪੈਰਾਮੀਟਰ ਸੈੱਟ ਕੀਤਾ ਹੋਇਆ ਕਿ ਅਸੀਂ ਇਸ ਦੁਨੀਆ ਦੇ ਅੰਦਰ ਸ਼ਾਂਤੀ ਨਹੀਂ ਰਹਿਣ ਦੇਣੀ ਚਾਹਾਂਗੇ, ਤਾਂ ਇਸ ਤੇ ਡੋਨਾਲਡ ਟਰੰਪ ਵੀ ਕਹਿ ਚੁੱਕੇ ਨੇ ਕਿ ਭਾਰਤ ਦੇ ਨਾਲ ਖੜੇ ਹਾਂ, ਜੇ ਅੱਤਵਾਦ ਦੇ ਖਿਲਾਫ ਭਾਰਤ ਕੋਈ ਵੱਡਾ ਐਲਾਨ ਕਰੇਗੀ ਤਾਂ ਇਜ਼ਰਾਈਲ, ਅਮਰੀਕਾ ਇਸ ਵਕਤ ਭਾਰਤ ਦੇ ਨਾਲ ਹੈ। ਰੂਸ ਨੇ ਵੱਡਾ ਐਲਾਨ ਕੀਤਾ ਕਿ ਅਸੀਂ ਭਾਰਤ ਦੇ ਨਾਲ ਹਾਂ, ਪਰ ਫਿਰ ਵੀ ਆਵਾਮ ਨੂੰ ਦੇਖਦਿਆਂ ਹੋਇਆਂ, ਨੁਕਸਾਨ ਨੂੰ ਨਾ ਦੇਖਦਿਆਂ ਹੋਇਆਂ ਇੱਕ ਕਾਰਵਾਈ ਜੋ ਆਰੰਭੀ ਗਈ ਹੈ, ਜਿਨ੍ਹਾਂ ਨੇ ਨੁਕਸਾਨ ਕੀਤਾ ਹੈ ਉਹਨਾਂ ਨੂੰ ਹੀ ਇਸ ਘਟਨਾ ਦਾ, ਇਸ ਪਹਿਲਗਾਮ ਘਟਨਾ ਦੀ ਸਜ਼ਾ ਜੋ ਹੈ ਮਿਲੇਗੀ। ਇਸ ਵਕਤ ਦੀ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਲਸ਼ਕਰ-ਏ-ਤੋਇਬਾ ਦੇ ਦੋ ਅੱਤਵਾਦੀਆਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਔਰ ਉਹਨਾਂ ਦੇ ਘਰ ਤਬਾਹ ਕਰ ਦਿੱਤੇ ਗਏ ਨੇ। ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ ਸਵਾਲ ਕਈ ਉੱਠਦੇ ਨੇ, ਪਰ ਜਿਸ ਤਰੀਕੇ ਦੇ ਨਾਲ ਹੁਣ ਅਟੈਕ ਹੋਇਆ ਹੈ ਔਰ ਅਟੈਕ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਔਰ ਜਿਸ ਤੋਂ ਬਾਅਦ ਆਉਣ ਵਾਲੇ ਸਮੇਂ ਦੇ ਅੰਦਰ ਵੀ ਵੱਡੇ ਐਕਸ਼ਨ ਹੋ ਸਕਦੇ ਨੇ ਕੀਤਾ ਗਿਆ ਹੈ। ਔਰ ਪਹਿਲਗਾਮ ਹਮਲੇ ਤੋਂ ਇਸ ਵਕਤ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਲਸ਼ਕਰ-ਏ-ਤੋਇਬਾ ਦੇ ਅੱਤਵਾਦੀਆਂ ਦੇ ਘਰਾਂ ਨੂੰ ਜੰਮੂ ਕਸ਼ਮੀਰ ਦੇ ਵਿੱਚ ਢਾਹ ਦਿੱਤਾ ਗਿਆ ਹੈ। ਆਈਈਡੀ ਬਲਾਸਟ ਦੇ ਨਾਲ ਇਹ ਹਮਲਾ ਕੀਤਾ ਗਿਆ ਹੈ। ਭਾਰਤੀ ਫੌਜ ਲਗਾਤਾਰ ਉਹਨਾਂ ਅੱਤਵਾਦੀਆਂ ਤੇ ਹਮਲਾ ਕਰ ਰਹੀ ਹੈ ਜੋ ਇਸ ਪਹਿਲਗਾਮ ਘਟਨਾ ਦੇ ਵਿੱਚ ਸ਼ਾਮਲ ਸਨ ਔਰ ਉਹਨਾਂ ਅੱਤਵਾਦੀਆਂ ਦੀ ਭਾਲ ਵੀ ਜਾਰੀ ਹੈ ਜਿਨ੍ਹਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਆ। ਜਿੱਥੇ ਇੱਕ ਪਾਸੇ ਜੰਗੀ ਬੇੜੇ 'ਚ ਭਾਰਤੀ ਫੌਜ ਅਭਿਆਸ ਕਰ ਰਹੀ ਹੈ, ਚਾਹੇ ਲੜਾਕੂ ਵਿਮਾਨ ਹੋਵੇ, ਚਾਹੇ ਨੇਵੀ ਫੌਜ ਹੋਵੇ, ਇੱਕ ਪਾਸੇ ਵਿਮਾਨ ਜਿਹੜੇ ਨੇ ਲੜਾਕੂ ਵਿਮਾਨ ਹੋਵੇ ਜਾਂ ਮਿਜ਼ਾਈਲ ਦਾ ਪ੍ਰੀਖਣ ਕੀਤਾ ਜਾ ਰਿਹਾ, ਦੂਜੇ ਪਾਸੇ ਜੰਮੂ ਕਸ਼ਮੀਰ ਦੇ ਅੰਦਰ ਵੀ ਇਹ ਬਲਾਸਟ ਉਹਨਾਂ ਦੇ ਘਰਾਂ ਤੇ ਕੀਤਾ ਜਾ ਰਿਹਾ ਜਿਨ੍ਹਾਂ ਦੀ ਭੂਮਿਕਾ ਪਹਿਲਗਾਮ ਘਟਨਾ ਦੇ ਵਿੱਚ ਸੀ। ਤਾਂ ਇਸ ਵਕਤ ਦੀ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਔਰ ਤਸਵੀਰ ਤੁਸੀਂ ਦੇਖ ਸਕਦੇ ਹੋ, ਇਹ ਤਸਵੀਰ ਵੀ ਸਾਹਮਣੇ ਆਈ ਹੈ। ਤਾਂ ਦੱਸਦੇ ਚੱਲਦੇ ਹਾਂ, ਜੰਮੂ ਕਸ਼ਮੀਰ ਦੇ ਵਿੱਚ ਇਹ ਐਕਸ਼ਨ ਕੀਤਾ ਗਿਆ ਹੈ ਔਰ ਪਹਿਲਗਾਮ ਹਮਲੇ ਤੋਂ ਤਿੰਨ ਦਿਨ ਬਾਅਦ ਜਿੱਥੇ ਛੱਬੀ ਲੋਕਾਂ ਦੀ ਮੌਤ ਹੋਈ, ਜਿਸ 'ਚ ਜ਼ਿਆਦਾਤਰ ਸੈਲਾਨੀ ਸਨ, ਔਰ ਹੁਣ ਇਹ ਕਾਰਵਾਈ ਕੀਤੀ ਗਈ ਹੈ। ਬਿਜਬੇਰਾ ਖੇਤਰ ਦੇ ਵਿੱਚ ਲਸ਼ਕਰ-ਏ-ਤੋਇਬਾ ਦੇ ਦੋ ਅੱਤਵਾਦੀਆਂ ਦੇ ਰਿਹਾਇਸ਼ੀ ਘਰਾਂ ਨੂੰ ਤਬਾਹ ਕਰ ਦਿੱਤਾ ਹੈ। ਅਧਿਕਾਰੀ ਸੂਤਰਾਂ ਨੇ ਇਸ ਦੀ ਜਾਣਕਾਰੀ ਦਿੱਤੀ ਹੈ। ਆਸਿਫ ਸ਼ੇਖ ਔਰ ਬਿਜਬੇਰਾ ਅਨੰਤਨਾਗ, ਜਿਸ ਤੇ ਉਹਨਾਂ ਦੇ ਉੱਤੇ ਇਲਜ਼ਾਮ ਨੇ ਇਸ ਪਹਿਲਗਾਮ ਘਟਨਾ ਦੇ ਵਿੱਚ ਭੂਮਿਕਾ ਨਿਭਾਉਣ ਦੇ, ਇਸ ਕਾਰਨ ਹੀ ਉਹਨਾਂ ਤੇ ਇਹ ਅਟੈਕ ਕੀਤਾ ਗਿਆ। ਤਾਂ ਦੂਜੇ ਪਾਸੇ ਰਾਫੇਲ ਲੜਾਕੂ ਜਹਾਜ਼ ਆਪਣੀਆਂ ਤਾਕਤਾਂ ਦਿਖਾ ਰਹੇ ਨੇ ਔਰ ਇੱਕ ਪਾਸੇ ਇਹ ਐਕਸ਼ਨ ਕੀਤਾ ਜਾ ਰਿਹਾ ਹੈ, ਕਿਉਂਕਿ ਇਹ ਭਾਰਤ ਸਰਕਾਰ ਦਾ ਕਹਿਣਾ ਹੈ ਕਿ ਮਿੱਟੀ 'ਚ ਮਿਲਾ ਦਿੱਤਾ ਜਾਵੇਗਾ ਜਿਨ੍ਹਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਆ। ਤਾਂ ਹੁਣ ਲਗਾਤਾਰ ਭਾਰਤੀ ਫੌਜ ਐਕਸ਼ਨ ਕਰ ਰਹੀ ਹੈ ਔਰ ਇਹ ਤਸਵੀਰ ਵੀ ਸਾਹਮਣੇ ਆਈ ਹੈ। ਤਸਵੀਰ ਦੇ ਵਿੱਚ ਤੁਸੀਂ ਸਿੱਧੇ ਤੌਰ ਤੇ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਬਲਾਸਟ ਕੀਤੇ ਗਏ ਨੇ ਔਰ ਬਲਾਸਟ ਦੀਆਂ ਸਿੱਧੀਆਂ ਤਸਵੀਰਾਂ Rozana Spokesman ਤੇ ਸਾਂਝੀਆਂ ਕਰ ਰਹੇ ਹਾਂ, ਕਿਉਂਕਿ ਜਿਸ ਤਰੀਕੇ ਦੇ ਨਾਲ ਪਹਿਲਗਾਮ ਘਟਨਾ ਹੋਈ, ਪੂਰਾ ਭਾਰਤ ਇਸ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਪਰਿਵਾਰਾਂ ਦੇ ਨਾਲ ਹੈ। ਪਰ ਇਸ ਨੂੰ ਲੈ ਕੇ ਪਰਿਵਾਰਾਂ ਦਾ ਵੀ ਹੁਣ ਸਿਰਫ ਤੇ ਸਿਰਫ ਮੰਗ ਹੈ ਕਿ ਇਨਸਾਫ, ਉਹਨਾਂ ਅੱਤਵਾਦੀਆਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਜਿਨ੍ਹਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ, ਉਹਨਾਂ ਖਿਲਾਫ ਕਾਰਵਾਈ ਕੀਤੀ ਜਾਵੇ ਜੋ ਇਸ ਘਟਨਾ ਦੇ ਵਿੱਚ ਸ਼ਾਮਲ ਸਨ, ਉਹਨਾਂ ਖਿਲਾਫ ਕਾਰਵਾਈ ਕੀਤੀ ਜਾਵੇ ਜਿਸ ਅੱਤਵਾਦੀ ਸਮੂਹ ਨੇ ਇਸ ਤਮਾਮ ਘਟਨਾ ਦੇ ਵਿੱਚ ਸਹਿਯੋਗ ਉਹਨਾਂ ਅੱਤਵਾਦੀਆਂ ਨੂੰ ਦਿੱਤਾ, ਉਸ ਮੁਲਕ ਤੇ ਕਾਰਵਾਈ ਹੋਣੀ ਚਾਹੀਦੀ ਹੈ ਜਿਸ ਮੁਲਕ ਨੇ ਇਹ ਸਾਥ ਦਿੱਤਾ, ਕਿਉਂਕਿ ਸਿੱਧੇ ਤੌਰ ਤੇ ਭਾਰਤ ਸਰਕਾਰ ਨੇ ਚਿੱਠੀ ਵੀ ਪਾਕਿਸਤਾਨ ਨੂੰ ਲਿਖੀ ਹੈ ਕਿ ਤੁਸੀਂ ਅੱਤਵਾਦ ਨੂੰ ਵਧਾਵਾ ਦੇ ਰਹੇ ਹੋ, ਇਹ ਕਿਤੇ ਨਾ ਕਿਤੇ ਠੀਕ ਨਹੀਂ ਹੈ। ਦੂਜੇ ਪਾਸੇ ਆਰਐਸਐਸ ਮੁਖੀ ਮੋਹਨ ਭਾਗਵਤ ਦਾ ਵੀ ਬਿਆਨ ਸਾਹਮਣੇ ਆਇਆ। ਉਹਨਾਂ ਦਾ ਕਹਿਣਾ ਹੈ ਕਿ ਭਾਰਤ ਇਸ ਵਕਤ ਸ਼ਕਤੀਸ਼ਾਲੀ ਮੁਲਕ ਹੈ, ਤਾਂ ਤਾਕਤ ਦਿਖਾਉਣ ਦੀ ਜ਼ਰੂਰਤ ਹੈ ਇਸ ਵਕਤ। ਤਾਂ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਔਰ ਅਜਿਹੇ ਦੇ ਵਿੱਚ ਦੇਖਣਾ ਹੋਵੇਗਾ ਕਿ ਭਾਰਤੀ ਫੌਜ ਹੋਰ ਕਿਹੜੇ ਐਕਸ਼ਨ ਵੱਡੇ ਆਉਣ ਵਾਲੇ ਸਮੇਂ ਦੇ ਵਿੱਚ ਕਰੇਗੀ, ਕਿਉਂਕਿ ਪਾਕਿਸਤਾਨ ਦੇ ਅੰਦਰ ਇਹ ਲੁਕਿਆ ਨਹੀਂ ਹੈ ਕਿ ਜਿਸ ਤਰੀਕੇ ਨਾਲ ਪਾਕਿਸਤਾਨ ਦੀ ਸਰਜ਼ਮੀਂ ਤੇ ਅੱਤਵਾਦ ਨੂੰ ਵਧਾਵਾ ਦਿੱਤਾ ਗਿਆ ਪਿਛਲੇ ਕਈ ਦਹਾਕਿਆਂ ਤੋਂ, ਜਿਸ ਦੀ ਚਰਚਾ ਯੂਐਨਓ 'ਚ ਵੀ ਉੱਠਦੀ ਰਹੀ, ਅੱਤਵਾਦ ਦੇ ਨਾਂ ਤੇ ਪਾਕਿਸਤਾਨ ਨੂੰ ਬਲੈਕ ਲਿਸਟ ਵੀ ਕੀਤਾ ਗਿਆ ਇੱਕ ਸਮੇਂ 'ਚ, ਤਾਂ ਹਾਲੇ ਵੀ ਪਾਕਿਸਤਾਨ ਬਾਜ਼ ਨਹੀਂ ਆ ਰਿਹਾ ਹੈ। ਹਾਲੇ ਵੀ ਪਾਕਿਸਤਾਨ ਉਹਨਾਂ ਸਮੂਹਾਂ ਨੂੰ ਆਪਣੇ ਮੁਲਕ 'ਚ ਟਿਕਾ ਟਿਕਾਣੇ ਦੇ ਰਿਹਾ ਹੈ, ਜਗ੍ਹਾ ਦੇ ਰਿਹਾ ਹੈ, ਪਰ ਕਿਤੇ ਨਾ ਕਿਤੇ ਇੱਕ ਸਮੇਂ 'ਚ ਪਾਕਿਸਤਾਨ ਦੀ ਆਵਾਮ ਨੂੰ ਇਸ ਦਾ ਨੁਕਸਾਨ ਹੋ ਸਕਦਾ ਹੈ। ਔਰ ਕਿਉਂਕਿ ਪਾਕਿਸਤਾਨ ਦੀ ਆਵਾਮ ਵੀ ਇਹ ਚਾਹੁੰਦੀ ਹੈ ਕਿ ਪਾਕਿਸਤਾਨ ਦੇ ਅੰਦਰ ਅੱਤਵਾਦ ਨੂੰ ਖਤਮ ਕੀਤਾ ਜਾਵੇ। ਪਾਕਿਸਤਾਨ ਦੀ ਸਰਕਾਰ ਇਹ ਕਹਿੰਦੀ ਹੈ ਕਿ ਅਸੀਂ ਵਿਰੋਧ 'ਚ ਆ, ਪਰ ਅੰਦਰ ਖਾਤੇ ਜੋ ਆਈਐਸਆਈ ਹੈ ਔਰ ਤਮਾਮ ਲਸ਼ਕਰ-ਏ-ਤੋਇਬਾ, ਲਸ਼ਕਰ ਸੰਗੀਨ, ਤਮਾਮ ਇਹ ਸਮੂਹ ਨੇ ਜਿਹੜੇ ਇਹ ਆਪਣੇ ਪੈਰ ਪਸਾਰ ਕੇ ਬੈਠੇ ਨੇ ਔਰ ਪਾਕਿਸਤਾਨ 'ਚ ਬੈਠ ਕੇ ਉਹਨਾਂ ਨੂੰ ਇੰਜ ਲੱਗਦਾ ਹੈ ਕਿ ਸਾਡਾ ਤਾਂ ਕੋਈ ਨੁਕਸਾਨ ਹੀ ਨਹੀਂ ਕਰ ਸਕਦਾ, ਅਸੀਂ ਤਾਂ ਇੰਜ ਹੀ ਕਾਰਵਾਈ ਕਰਾਂਗੇ। ਕਸ਼ਮੀਰ ਲੈਣਾ, ਆਜ਼ਾਦੀ ਲੈਣੀ, ਇਹ ਸਿਰਫ ਤੇ ਸਿਰਫ ਇੱਕ ਬਹਾਨਾ ਹੈ। ਅਮਨ ਸ਼ਾਂਤੀ ਨੂੰ ਤੋੜਨਾ, ਲੋਕਾਂ ਨੂੰ ਮਾਰਨਾ, ਅੱਤਵਾਦੀਆਂ ਨੇ ਜੋ ਇੱਕ ਪੈਰਾਮੀਟਰ ਸੈੱਟ ਕੀਤਾ ਹੋਇਆ ਕਿ ਅਸੀਂ ਇਸ ਦੁਨੀਆ ਦੇ ਅੰਦਰ ਸ਼ਾਂਤੀ ਨਹੀਂ ਰਹਿਣ ਦੇਣੀ ਚਾਹਾਂਗੇ, ਤਾਂ ਇਸ ਤੇ ਡੋਨਾਲਡ ਟਰੰਪ ਵੀ ਕਹਿ ਚੁੱਕੇ ਨੇ ਕਿ ਭਾਰਤ ਦੇ ਨਾਲ ਖੜੇ ਹਾਂ, ਜੇ ਅੱਤਵਾਦ ਦੇ ਖਿਲਾਫ ਭਾਰਤ ਕੋਈ ਵੱਡਾ ਐਲਾਨ ਕਰੇਗੀ ਤਾਂ ਇਜ਼ਰਾਈਲ, ਅਮਰੀਕਾ ਇਸ ਵਕਤ ਭਾਰਤ ਦੇ ਨਾਲ ਹੈ। ਰੂਸ ਨੇ ਵੱਡਾ ਐਲਾਨ ਕੀਤਾ ਕਿ ਅਸੀਂ ਭਾਰਤ ਦੇ ਨਾਲ ਹਾਂ, ਪਰ ਫਿਰ ਵੀ ਆਵਾਮ ਨੂੰ ਦੇਖਦਿਆਂ ਹੋਇਆਂ, ਨੁਕਸਾਨ ਨੂੰ ਨਾ ਦੇਖਦਿਆਂ ਹੋਇਆਂ ਇੱਕ ਕਾਰਵਾਈ ਜੋ ਆਰੰਭੀ ਗਈ ਹੈ, ਜਿਨ੍ਹਾਂ ਨੇ ਨੁਕਸਾਨ ਕੀਤਾ ਹੈ ਉਹਨਾਂ ਨੂੰ ਹੀ ਇਸ ਘਟਨਾ ਦਾ, ਇਸ ਪਹਿਲਗਾਮ ਘਟਨਾ ਦੀ ਸਜ਼ਾ ਜੋ ਹੈ ਮਿਲੇਗੀ। ਇਸ ਵਕਤ ਦੀ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਲਸ਼ਕਰ-ਏ-ਤੋਇਬਾ ਦੇ ਦੋ ਅੱਤਵਾਦੀਆਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਔਰ ਉਹਨਾਂ ਦੇ ਘਰ ਤਬਾਹ ਕਰ ਦਿੱਤੇ ਗਏ ਨੇ। ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ ਸਵਾਲ ਕਈ ਉੱਠਦੇ ਨੇ, ਪਰ ਜਿਸ ਤਰੀਕੇ ਦੇ ਨਾਲ ਹੁਣ ਅਟੈਕ ਹੋਇਆ ਹੈ ਔਰ ਅਟੈਕ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਔਰ ਜਿਸ ਤੋਂ ਬਾਅਦ ਆਉਣ ਵਾਲੇ ਸਮੇਂ ਦੇ ਅੰਦਰ ਵੀ ਵੱਡੇ ਐਕਸ਼ਨ ਹੋ ਸਕਦੇ ਨੇ। ਕੀਤਾ ਗਿਆ ਹੈ ਔਰ ਪਹਿਲਗਾਮ ਹਮਲੇ ਤੋਂ ਇਸ ਵਕਤ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਲਸ਼ਕਰ-ਏ-ਤੋਇਬਾ ਦੇ ਅੱਤਵਾਦੀਆਂ ਦੇ ਘਰਾਂ ਨੂੰ ਜੰਮੂ ਕਸ਼ਮੀਰ ਦੇ ਵਿੱਚ ਢਾਹ ਦਿੱਤਾ ਗਿਆ ਹੈ। ਆਈਈਡੀ ਬਲਾਸਟ ਦੇ ਨਾਲ ਇਹ ਹਮਲਾ ਕੀਤਾ ਗਿਆ ਹੈ। ਭਾਰਤੀ ਫੌਜ ਲਗਾਤਾਰ ਉਹਨਾਂ ਅੱਤਵਾਦੀਆਂ ਤੇ ਹਮਲਾ ਕਰ ਰਹੀ ਹੈ ਜੋ ਇਸ ਪਹਿਲਗਾਮ ਘਟਨਾ ਦੇ ਵਿੱਚ ਸ਼ਾਮਲ ਸਨ ਔਰ ਉਹਨਾਂ ਅੱਤਵਾਦੀਆਂ ਦੀ ਭਾਲ ਵੀ ਜਾਰੀ ਹੈ ਜਿਨ੍ਹਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਆ। ਜਿੱਥੇ ਇੱਕ ਪਾਸੇ ਜੰਗੀ ਬੇੜੇ 'ਚ ਭਾਰਤੀ ਫੌਜ ਅਭਿਆਸ ਕਰ ਰਹੀ ਹੈ, ਚਾਹੇ ਲੜਾਕੂ ਵਿਮਾਨ ਹੋਵੇ ਚਾਹੇ ਨੇਵੀ ਫੌਜ ਹੋਵੇ, ਇੱਕ ਪਾਸੇ ਵਿਮਾਨ ਜਿਹੜੇ ਨੇ ਲੜਾਕੂ ਵਿਮਾਨ ਹੋਵੇ ਜਾਂ ਮਿਜ਼ਾਈਲ ਦਾ ਪ੍ਰੀਖਣ ਕੀਤਾ ਜਾ ਰਿਹਾ, ਦੂਜੇ ਪਾਸੇ ਜੰਮੂ ਕਸ਼ਮੀਰ ਦੇ ਅੰਦਰ ਵੀ ਇਹ ਬਲਾਸਟ ਉਹਨਾਂ ਦੇ ਘਰਾਂ ਤੇ ਕੀਤਾ ਜਾ ਰਿਹਾ ਜਿਨ੍ਹਾਂ ਦੀ ਭੂਮਿਕਾ ਪਹਿਲਗਾਮ ਘਟਨਾ ਦੇ ਵਿੱਚ ਸੀ। ਤਾਂ ਇਸ ਵਕਤ ਦੀ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਔਰ ਤਸਵੀਰ ਤੁਸੀਂ ਦੇਖ ਸਕਦੇ ਹੋ, ਇਹ ਤਸਵੀਰ ਵੀ ਸਾਹਮਣੇ ਆਈ ਹੈ। ਤਾਂ ਦੱਸਦੇ ਚੱਲਦੇ ਹਾਂ, ਜੰਮੂ ਕਸ਼ਮੀਰ ਦੇ ਵਿੱਚ ਇਹ ਐਕਸ਼ਨ ਕੀਤਾ ਗਿਆ ਹੈ ਔਰ ਪਹਿਲਗਾਮ ਹਮਲੇ ਤੋਂ ਤਿੰਨ ਦਿਨ ਬਾਅਦ ਜਿੱਥੇ ਛੱਬੀ ਲੋਕਾਂ ਦੀ ਮੌਤ ਹੋਈ, ਜਿਸ 'ਚ ਜ਼ਿਆਦਾਤਰ ਸੈਲਾਨੀ ਸਨ, ਔਰ ਹੁਣ ਇਹ ਕਾਰਵਾਈ ਕੀਤੀ ਗਈ ਹੈ। ਬਿਜਬੇਰਾ ਖੇਤਰ ਦੇ ਵਿੱਚ ਲਸ਼ਕਰ-ਏ-ਤੋਇਬਾ ਦੇ ਦੋ ਅੱਤਵਾਦੀਆਂ ਦੇ ਰਿਹਾਇਸ਼ੀ ਘਰਾਂ ਨੂੰ ਤਬਾਹ ਕਰ ਦਿੱਤਾ ਹੈ। ਅਧਿਕਾਰੀ ਸੂਤਰਾਂ ਨੇ ਇਸ ਦੀ ਜਾਣਕਾਰੀ ਦਿੱਤੀ ਹੈ। ਆਸਿਫ ਸ਼ੇਖ ਔਰ ਬਿਜਬੇਰਾ ਅਨੰਤਨਾਗ, ਜਿਸ ਦੇ ਉਹਨਾਂ ਦੇ ਉੱਤੇ ਇਲਜ਼ਾਮ ਨੇ ਇਸ ਪਹਿਲਗਾਮ ਘਟਨਾ ਦੇ ਵਿੱਚ ਭੂਮਿਕਾ ਨਿਭਾਉਣ ਦੇ, ਇਸ ਕਾਰਨ ਹੀ ਉਹਨਾਂ ਤੇ ਇਹ ਅਟੈਕ ਕੀਤਾ ਗਿਆ। ਤਾਂ ਦੂਜੇ ਪਾਸੇ ਰਾਫੇਲ ਲੜਾਕੂ ਜਹਾਜ਼ ਆਪਣੀਆਂ ਤਾਕਤਾਂ ਦਿਖਾ ਰਹੇ ਨੇ ਔਰ ਇੱਕ ਪਾਸੇ ਇਹ ਐਕਸ਼ਨ ਕੀਤਾ ਜਾ ਰਿਹਾ ਹੈ, ਕਿਉਂਕਿ ਇਹ ਭਾਰਤ ਸਰਕਾਰ ਦਾ ਕਹਿਣਾ ਹੈ ਕਿ ਮਿੱਟੀ 'ਚ ਮਿਲਾ ਦਿੱਤਾ ਜਾਵੇਗਾ ਜਿਨ੍ਹਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਆ। ਤਾਂ ਹੁਣ ਲਗਾਤਾਰ ਭਾਰਤੀ ਫੌਜ ਐਕਸ਼ਨ ਕਰ ਰਹੀ ਹੈ ਔਰ ਇਹ ਤਸਵੀਰ ਵੀ ਸਾਹਮਣੇ ਆਈ ਹੈ। ਤਸਵੀਰ ਦੇ ਵਿੱਚ ਤੁਸੀਂ ਸਿੱਧੇ ਤੌਰ ਤੇ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਬਲਾਸਟ ਕੀਤੇ ਗਏ ਨੇ ਔਰ ਬਲਾਸਟ ਦੀਆਂ ਇਸ ਦੀਆਂ ਤਸਵੀਰਾਂ Rozana Spokesman ਤੇ ਸਾਂਝੀਆਂ ਕਰ ਰਹੇ ਹਾਂ, ਕਿਉਂਕਿ ਜਿਸ ਤਰੀਕੇ ਦੇ ਨਾਲ ਪਹਿਲਗਾਮ ਘਟਨਾ ਹੋਈ, ਪੂਰਾ ਭਾਰਤ ਇਸ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਪਰਿਵਾਰਾਂ ਦੇ ਨਾਲ ਹੈ। ਪਰ ਇਸ ਨੂੰ ਲੈ ਕੇ ਪਰਿਵਾਰਾਂ ਦਾ ਵੀ ਹੁਣ ਸਿਰਫ ਤੇ ਸਿਰਫ ਮੰਗ ਹੈ ਕਿ ਇਨਸਾਫ, ਉਹਨਾਂ ਅੱਤਵਾਦੀਆਂ ਤੇ ਖਿਲਾਫ ਕਾਰਵਾਈ ਕੀਤੀ ਜਾਵੇ ਜਿਨ੍ਹਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ, ਉਹਨਾਂ ਖਿਲਾਫ ਕਾਰਵਾਈ ਕੀਤੀ ਜਾਵੇ ਜੋ ਇਸ ਘਟਨਾ ਦੇ ਵਿੱਚ ਸ਼ਾਮਲ ਸਨ, ਉਹਨਾਂ ਖਿਲਾਫ ਕਾਰਵਾਈ ਕੀਤੀ ਜਾਵੇ ਜਿਸ ਅੱਤਵਾਦੀ ਸਮੂਹ ਨੇ ਇਸ ਤਮਾਮ ਘਟਨਾ ਦੇ ਵਿੱਚ ਸਹਿਯੋਗ ਉਹਨਾਂ ਅੱਤਵਾਦੀਆਂ ਨੂੰ ਦਿੱਤਾ, ਉਸ ਮੁਲਕ ਤੇ ਕਾਰਵਾਈ ਹੋਣੀ ਚਾਹੀਦੀ ਹੈ ਜਿਸ ਮੁਲਕ ਨੇ ਇਹ ਸਾਥ ਦਿੱਤਾ, ਕਿਉਂਕਿ ਸਿੱਧੇ ਤੌਰ ਤੇ ਭਾਰਤ ਸਰਕਾਰ ਨੇ ਚਿੱਠੀ ਵੀ ਪਾਕਿਸਤਾਨ ਨੂੰ ਲਿਖੀ ਹੈ ਕਿ ਤੁਸੀਂ ਅੱਤਵਾਦ ਨੂੰ ਵਧਾਵਾ ਦੇ ਰਹੇ ਹੋ, ਇਹ ਕਿਤੇ ਨਾ ਕਿਤੇ ਠੀਕ ਨਹੀਂ ਹੈ। ਦੂਜੇ ਪਾਸੇ ਆਰਐਸਐਸ ਮੁਖੀ ਮੋਹਨ ਭਾਗਵਤ ਦਾ ਵੀ ਬਿਆਨ ਸਾਹਮਣੇ ਆਇਆ। ਉਹਨਾਂ ਦਾ ਕਹਿਣਾ ਹੈ ਕਿ ਭਾਰਤ ਇਸ ਵਕਤ ਸ਼ਕਤੀਸ਼ਾਲੀ ਮੁਲਕ ਹੈ, ਤਾਂ ਤਾਕਤ ਦਿਖਾਉਣ ਦੀ ਜ਼ਰੂਰਤ ਹੈ ਇਸ ਵਕਤ। ਤਾਂ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਔਰ ਅਜਿਹੇ ਦੇ ਵਿੱਚ ਦੇਖਣਾ ਹੋਵੇਗਾ ਕਿ ਭਾਰਤੀ ਫੌਜ ਹੋਰ ਕਿਹੜੇ ਐਕਸ਼ਨ ਵੱਡੇ ਆਉਣ ਵਾਲੇ ਸਮੇਂ ਦੇ ਵਿੱਚ ਕਰੇਗੀ, ਕਿਉਂਕਿ ਪਾਕਿਸਤਾਨ ਦੇ ਅੰਦਰ ਇਹ ਲੁਕਿਆ ਨਹੀਂ ਹੈ ਕਿ ਜਿਸ ਤਰੀਕੇ ਨਾਲ ਪਾਕਿਸਤਾਨ ਦੀ ਸਰਜ਼ਮੀਂ ਤੇ ਅੱਤਵਾਦ ਨੂੰ ਵਧਾਵਾ ਦਿੱਤਾ ਗਿਆ ਪਿਛਲੇ ਕਈ ਦਹਾਕਿਆਂ ਤੋਂ, ਜਿਸ ਦੀ ਚਰਚਾ ਯੂਐਨਓ 'ਚ ਵੀ ਉੱਠਦੀ ਰਹੀ, ਅੱਤਵਾਦ ਦੇ ਨਾਂ ਤੇ ਪਾਕਿਸਤਾਨ ਨੂੰ ਬਲੈਕ ਲਿਸਟ ਵੀ ਕੀਤਾ ਗਿਆ ਇੱਕ ਸਮੇਂ 'ਚ, ਤਾਂ ਹਾਲੇ ਵੀ ਪਾਕਿਸਤਾਨ ਬਾਜ਼ ਨਹੀਂ ਆ ਰਿਹਾ ਹੈ। ਹਾਲੇ ਵੀ ਪਾਕਿਸਤਾਨ ਉਹਨਾਂ ਸਮੂਹਾਂ ਨੂੰ ਆਪਣੇ ਮੁਲਕ 'ਚ ਟਿਕਾ ਟਿਕਾਣੇ ਦੇ ਰਿਹਾ ਹੈ, ਜਗ੍ਹਾ ਦੇ ਰਿਹਾ ਹੈ, ਪਰ ਕਿਤੇ ਨਾ ਕਿਤੇ ਇੱਕ ਸਮੇਂ 'ਚ ਪਾਕਿਸਤਾਨ ਦੀ ਆਵਾਮ ਨੂੰ ਇਸ ਦਾ ਨੁਕਸਾਨ ਹੋ ਸਕਦਾ ਹੈ ਔਰ ਕਿਉਂਕਿ ਪਾਕਿਸਤਾਨ ਦੀ ਆਵਾਮ ਵੀ ਇਹ ਚਾਹੁੰਦੀ ਹੈ ਕਿ ਪਾਕਿਸਤਾਨ ਦੇ ਅੰਦਰ ਅੱਤਵਾਦ ਨੂੰ ਖਤਮ ਕੀਤਾ ਜਾਵੇ। ਪਾਕਿਸਤਾਨ ਦੀ ਸਰਕਾਰ ਇਹ ਕਹਿੰਦੀ ਹੈ ਕਿ ਅਸੀਂ ਵਿਰੋਧ 'ਚ ਆ, ਪਰ ਅੰਦਰ ਖਾਤੇ ਜੋ ਆਈਐਸਆਈ ਹੈ ਔਰ ਤਮਾਮ ਲਸ਼ਕਰ-ਏ-ਤੋਇਬਾ, ਲਸ਼ਕਰ ਸੰਗੀਨ, ਤਮਾਮ ਇਹ ਸਮੂਹ ਨੇ ਜਿਹੜੇ ਇਹ ਆਪਣੇ ਪੈਰ ਪਸਾਰ ਕੇ ਬੈਠੇ ਨੇ ਔਰ ਪਾਕਿਸਤਾਨ 'ਚ ਬੈਠ ਕੇ ਉਹਨਾਂ ਨੂੰ ਇੰਜ ਲੱਗਦਾ ਹੈ ਕਿ ਸਾਡਾ ਤਾਂ ਕੋਈ ਨੁਕਸਾਨ ਹੀ ਨਹੀਂ ਕਰ ਸਕਦਾ, ਅਸੀਂ ਤਾਂ ਇੰਜ ਹੀ ਕਾਰਵਾਈ ਕਰਾਂਗੇ। ਕਸ਼ਮੀਰ ਲੈਣਾ, ਆਜ਼ਾਦੀ ਲੈਣੀ, ਇਹ ਸਿਰਫ ਤੇ ਸਿਰਫ ਇੱਕ ਬਹਾਨਾ ਹੈ। ਅਮਨ ਸ਼ਾਂਤੀ ਨੂੰ ਤੋੜਨਾ, ਲੋਕਾਂ ਨੂੰ ਮਾਰਨਾ, ਅੱਤਵਾਦੀਆਂ ਨੇ ਜੋ ਇੱਕ ਪੈਰਾਮੀਟਰ ਸੈੱਟ ਕੀਤਾ ਹੋਇਆ ਕਿ ਅਸੀਂ ਇਸ ਦੁਨੀਆ ਦੇ ਅੰਦਰ ਸ਼ਾਂਤੀ ਨਹੀਂ ਰਹਿਣ ਦੇਣੀ ਚਾਹਾਂਗੇ, ਤਾਂ ਇਸ ਤੇ ਡੋਨਾਲਡ ਟਰੰਪ ਵੀ ਕਹਿ ਚੁੱਕੇ ਨੇ ਕਿ ਭਾਰਤ ਦੇ ਨਾਲ ਖੜੇ ਹਾਂ, ਜੇ ਅੱਤਵਾਦ ਦੇ ਖਿਲਾਫ ਭਾਰਤ ਕੋਈ ਵੱਡਾ ਐਲਾਨ ਕਰੇਗੀ ਤਾਂ ਇਜ਼ਰਾਈਲ, ਅਮਰੀਕਾ ਇਸ ਵਕਤ ਭਾਰਤ ਦੇ ਨਾਲ ਹੈ। ਰੂਸ ਨੇ ਵੱਡਾ ਐਲਾਨ ਕੀਤਾ ਕਿ ਅਸੀਂ ਭਾਰਤ ਦੇ ਨਾਲ ਹਾਂ, ਪਰ ਫਿਰ ਵੀ ਆਵਾਮ ਨੂੰ ਦੇਖਦਿਆਂ ਹੋਇਆਂ, ਨੁਕਸਾਨ ਨੂੰ ਨਾ ਦੇਖਦਿਆਂ ਹੋਇਆਂ ਇੱਕ ਕਾਰਵਾਈ ਜੋ ਆਰੰਭੀ ਗਈ ਹੈ, ਜਿਨ੍ਹਾਂ ਨੇ ਨੁਕਸਾਨ ਕੀਤਾ ਹੈ ਉਹਨਾਂ ਨੂੰ ਹੀ ਇਸ ਘਟਨਾ ਦਾ, ਇਸ ਪਹਿਲਗਾਮ ਘਟਨਾ ਦੀ ਸਜ਼ਾ ਜੋ ਹੈ ਮਿਲੇਗੀ। ਇਸ ਵਕਤ ਦੀ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਲਸ਼ਕਰ-ਏ-ਤੋਇਬਾ ਦੇ ਦੋ ਅੱਤਵਾਦੀਆਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਔਰ ਉਹਨਾਂ ਦੇ ਘਰ ਤਬਾਹ ਕਰ ਦਿੱਤੇ ਗਏ ਨੇ। ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ ਸਵਾਲ ਕਈ ਉੱਠਦੇ ਨੇ, ਪਰ ਜਿਸ ਤਰੀਕੇ ਦੇ ਨਾਲ ਹੁਣ ਅਟੈਕ ਹੋਇਆ ਹੈ ਔਰ ਅਟੈਕ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਔਰ ਜਿਸ ਤੋਂ ਬਾਅਦ ਆਉਣ ਵਾਲੇ ਸਮੇਂ ਦੇ ਅੰਦਰ ਵੀ ਵੱਡੇ ਐਕਸ਼ਨ ਹੋ ਸਕਦੇ ਨੇ। ਕੀਤਾ ਗਿਆ ਹੈ ਔਰ ਪਹਿਲਗਾਮ ਹਮਲੇ ਤੋਂ ਇਸ ਵਕਤ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਲਸ਼ਕਰ-ਏ-ਤੋਇਬਾ ਦੇ ਅੱਤਵਾਦੀਆਂ ਦੇ ਘਰਾਂ ਨੂੰ ਜੰਮੂ ਕਸ਼ਮੀਰ ਦੇ ਵਿੱਚ ਢਾਹ ਦਿੱਤਾ ਗਿਆ ਹੈ। ਆਈਈਡੀ ਬਲਾਸਟ ਦੇ ਨਾਲ ਇਹ ਹਮਲਾ ਕੀਤਾ ਗਿਆ ਹੈ। ਭਾਰਤੀ ਫੌਜ ਲਗਾਤਾਰ ਉਹਨਾਂ ਅੱਤਵਾਦੀਆਂ ਤੇ ਹਮਲਾ ਕਰ ਰਹੀ ਹੈ ਜੋ ਇਸ ਪਹਿਲਗਾਮ ਘਟਨਾ ਦੇ ਵਿੱਚ ਸ਼ਾਮਲ ਸਨ ਔਰ ਉਹਨਾਂ ਅੱਤਵਾਦੀਆਂ ਦੀ ਭਾਲ ਵੀ ਜਾਰੀ ਹੈ ਜਿਨ੍ਹਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਆ। ਜਿੱਥੇ ਇੱਕ ਪਾਸੇ ਜੰਗੀ ਬੇੜੇ 'ਚ ਭਾਰਤੀ ਫੌਜ ਅਭਿਆਸ ਕਰ ਰਹੀ ਹੈ, ਚਾਹੇ ਲੜਾਕੂ ਵਿਮਾਨ ਹੋਵੇ, ਚਾਹੇ ਨੇਵੀ ਫੌਜ ਹੋਵੇ, ਇੱਕ ਪਾਸੇ ਵਿਮਾਨ ਜਿਹੜੇ ਨੇ, ਲੜਾਕੂ ਵਿਮਾਨ ਹੋਵੇ ਜਾਂ ਮਿਜ਼ਾਈਲ ਦਾ ਪ੍ਰੀਖਣ ਕੀਤਾ ਜਾ ਰਿਹਾ। ਦੂਜੇ ਪਾਸੇ ਜੰਮੂ ਕਸ਼ਮੀਰ ਦੇ ਅੰਦਰ ਵੀ ਇਹ ਬਲਾਸਟ ਉਹਨਾਂ ਦੇ ਘਰਾਂ ਤੇ ਕੀਤਾ ਜਾ ਰਿਹਾ ਜਿਨ੍ਹਾਂ ਦੀ ਭੂਮਿਕਾ ਪਹਿਲਗਾਮ ਘਟਨਾ ਦੇ ਵਿੱਚ ਸੀ। ਤਾਂ ਇਸ ਵਕਤ ਦੀ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਔਰ ਤਸਵੀਰ ਤੁਸੀਂ ਦੇਖ ਸਕਦੇ ਹੋ, ਇਹ ਤਸਵੀਰ ਵੀ ਸਾਹਮਣੇ ਆਈ ਹੈ। ਤਾਂ ਦੱਸਦੇ ਚੱਲਦੇ ਹਾਂ, ਜੰਮੂ ਕਸ਼ਮੀਰ ਦੇ ਵਿੱਚ ਇਹ ਐਕਸ਼ਨ ਕੀਤਾ ਗਿਆ ਹੈ ਔਰ ਪਹਿਲਗਾਮ ਹਮਲੇ ਤੋਂ ਤਿੰਨ ਦਿਨ ਬਾਅਦ ਜਿੱਥੇ ਛੱਬੀ ਲੋਕਾਂ ਦੀ ਮੌਤ ਹੋਈ, ਜਿਸ 'ਚ ਜ਼ਿਆਦਾਤਰ ਸੈਲਾਨੀ ਸਨ, ਔਰ ਹੁਣ ਇਹ ਕਾਰਵਾਈ ਕੀਤੀ ਗਈ ਹੈ। ਬਿਜਬੇਰਾ ਖੇਤਰ ਦੇ ਵਿੱਚ ਲਸ਼ਕਰ-ਏ-ਤੋਇਬਾ ਦੇ ਦੋ ਅੱਤਵਾਦੀਆਂ ਦੇ ਰਿਹਾਇਸ਼ੀ ਘਰਾਂ ਨੂੰ ਤਬਾਹ ਕਰ ਦਿੱਤਾ ਹੈ। ਅਧਿਕਾਰੀ ਸੂਤਰਾਂ ਨੇ ਇਸ ਦੀ ਜਾਣਕਾਰੀ ਦਿੱਤੀ ਹੈ। ਆਸਿਫ ਸ਼ੇਖ ਔਰ ਬਿਜਬੇਰਾ ਅਨੰਤਨਾਗ, ਜਿਸ ਦੇ ਉਹਨਾਂ ਦੇ ਉੱਤੇ ਇਲਜ਼ਾਮ ਨੇ ਇਸ ਪਹਿਲਗਾਮ ਘਟਨਾ ਦੇ ਵਿੱਚ ਭੂਮਿਕਾ ਨਿਭਾਉਣ ਦੇ, ਇਸ ਕਾਰਨ ਹੀ ਉਹਨਾਂ ਤੇ ਇਹ ਅਟੈਕ ਕੀਤਾ ਗਿਆ। ਤਾਂ ਦੂਜੇ ਪਾਸੇ ਰਾਫੇਲ ਲੜਾਕੂ ਜਹਾਜ਼ ਆਪਣੀਆਂ ਤਾਕਤਾਂ ਦਿਖਾ ਰਹੇ ਨੇ ਔਰ ਇੱਕ ਪਾਸੇ ਇਹ ਐਕਸ਼ਨ ਕੀਤਾ ਜਾ ਰਿਹਾ ਹੈ, ਕਿਉਂਕਿ ਇਹ ਭਾਰਤ ਸਰਕਾਰ ਦਾ ਕਹਿਣਾ ਹੈ ਕਿ ਮਿੱਟੀ 'ਚ ਮਿਲਾ ਦਿੱਤਾ ਜਾਵੇਗਾ ਜਿਨ੍ਹਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਆ। ਤਾਂ ਹੁਣ ਲਗਾਤਾਰ ਭਾਰਤੀ ਫੌਜ ਐਕਸ਼ਨ ਕਰ ਰਹੀ ਹੈ ਔਰ ਇਹ ਤਸਵੀਰ ਵੀ ਸਾਹਮਣੇ ਆਈ ਹੈ। ਤਸਵੀਰ ਦੇ ਵਿੱਚ ਤੁਸੀਂ ਸਿੱਧੇ ਤੌਰ ਤੇ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਬਲਾਸਟ ਕੀਤੇ ਗਏ ਨੇ ਔਰ ਬਲਾਸਟ ਦੀਆਂ ਇਸ ਦੀਆਂ ਤਸਵੀਰਾਂ Rozana Spokesman ਤੇ ਸਾਂਝੀਆਂ ਕਰ ਰਹੇ ਹਾਂ, ਕਿਉਂਕਿ ਜਿਸ ਤਰੀਕੇ ਦੇ ਨਾਲ ਪਹਿਲਗਾਮ ਘਟਨਾ ਹੋਈ, ਪੂਰਾ ਭਾਰਤ ਇਸ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਪਰਿਵਾਰਾਂ ਦੇ ਨਾਲ ਹੈ। ਪਰ ਇਸ ਨੂੰ ਲੈ ਕੇ ਪਰਿਵਾਰਾਂ ਦਾ ਵੀ ਹੁਣ ਸਿਰਫ ਤੇ ਸਿਰਫ ਮੰਗ ਹੈ ਕਿ ਇਨਸਾਫ, ਉਹਨਾਂ ਅੱਤਵਾਦੀਆਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਜਿਨ੍ਹਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ, ਉਹਨਾਂ ਖਿਲਾਫ ਕਾਰਵਾਈ ਕੀਤੀ ਜਾਵੇ ਜੋ ਇਸ ਘਟਨਾ ਦੇ ਵਿੱਚ ਸ਼ਾਮਲ ਸਨ, ਉਹਨਾਂ ਖਿਲਾਫ ਕਾਰਵਾਈ ਕੀਤੀ ਜਾਵੇ ਜਿਸ ਅੱਤਵਾਦੀ ਸਮੂਹ ਨੇ ਇਸ ਤਮਾਮ ਘਟਨਾ ਦੇ ਵਿੱਚ ਸਹਿਯੋਗ ਉਹਨਾਂ ਅੱਤਵਾਦੀਆਂ ਨੂੰ ਦਿੱਤਾ, ਉਸ ਮੁਲਕ ਤੇ ਕਾਰਵਾਈ ਹੋਣੀ ਚਾਹੀਦੀ ਹੈ ਜਿਸ ਮੁਲਕ ਨੇ ਸਾਥ ਦਿੱਤਾ, ਕਿਉਂਕਿ ਸਿੱਧੇ ਤੌਰ ਤੇ ਭਾਰਤ ਸਰਕਾਰ ਨੇ ਚਿੱਠੀ ਵੀ ਪਾਕਿਸਤਾਨ ਨੂੰ ਲਿਖੀ ਹੈ ਕਿ ਤੁਸੀਂ ਅੱਤਵਾਦ ਨੂੰ ਵਧਾਵਾ ਦੇ ਰਹੇ ਹੋ, ਇਹ ਕਿਤੇ ਨਾ ਕਿਤੇ ਠੀਕ ਨਹੀਂ ਹੈ। ਦੂਜੇ ਪਾਸੇ ਆਰਐਸਐਸ ਮੁਖੀ ਮੋਹਨ ਭਾਗਵਤ ਦਾ ਵੀ ਬਿਆਨ ਸਾਹਮਣੇ ਆਇਆ। ਉਹਨਾਂ ਦਾ ਕਹਿਣਾ ਹੈ ਕਿ ਭਾਰਤ ਇਸ ਵਕਤ ਸ਼ਕਤੀਸ਼ਾਲੀ ਮੁਲਕ ਹੈ, ਤਾਂ ਤਾਕਤ ਦਿਖਾਉਣ ਦੀ ਜ਼ਰੂਰਤ ਹੈ ਇਸ ਵਕਤ। ਤਾਂ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਔਰ ਅਜਿਹੇ ਦੇ ਵਿੱਚ ਦੇਖਣਾ ਹੋਵੇਗਾ ਕਿ ਭਾਰਤੀ ਫੌਜ ਹੋਰ ਕਿਹੜੇ ਐਕਸ਼ਨ ਵੱਡੇ ਆਉਣ ਵਾਲੇ ਸਮੇਂ ਦੇ ਵਿੱਚ ਕਰੇਗੀ, ਕਿਉਂਕਿ ਪਾਕਿਸਤਾਨ ਦੇ ਅੰਦਰ ਇਹ ਲੁਕਿਆ ਨਹੀਂ ਹੈ ਕਿ ਜਿਸ ਤਰੀਕੇ ਨਾਲ ਪਾਕਿਸਤਾਨ ਦੀ ਸਰਜ਼ਮੀਂ ਤੇ ਅੱਤਵਾਦ ਨੂੰ ਵਧਾਵਾ ਦਿੱਤਾ ਗਿਆ ਪਿਛਲੇ ਕਈ ਦਹਾਕਿਆਂ ਤੋਂ, ਜਿਸ ਦੀ ਚਰਚਾ ਯੂਐਨਓ 'ਚ ਵੀ ਉੱਠਦੀ ਰਹੀ, ਅੱਤਵਾਦ ਦੇ ਨਾਂ ਤੇ ਪਾਕਿਸਤਾਨ ਨੂੰ ਬਲੈਕ ਲਿਸਟ ਵੀ ਕੀਤਾ ਗਿਆ ਇੱਕ ਸਮੇਂ 'ਚ, ਤਾਂ ਹਾਲੇ ਵੀ ਪਾਕਿਸਤਾਨ ਬਾਜ਼ ਨਹੀਂ ਆ ਰਿਹਾ ਹੈ। ਹਾਲੇ ਵੀ ਪਾਕਿਸਤਾਨ ਉਹਨਾਂ ਸਮੂਹਾਂ ਨੂੰ ਆਪਣੇ ਮੁਲਕ 'ਚ ਟਿਕਾ ਟਿਕਾਣੇ ਦੇ ਰਿਹਾ ਹੈ, ਜਗ੍ਹਾ ਦੇ ਰਿਹਾ ਹੈ, ਪਰ ਕਿਤੇ ਨਾ ਕਿਤੇ ਇੱਕ ਸਮੇਂ 'ਚ ਪਾਕਿਸਤਾਨ ਦੀ ਆਵਾਮ ਨੂੰ ਇਸ ਦਾ ਨੁਕਸਾਨ ਹੋ ਸਕਦਾ ਹੈ ਔਰ ਕਿਉਂਕਿ ਪਾਕਿਸਤਾਨ ਦੀ ਆਵਾਮ ਵੀ ਇਹ ਚਾਹੁੰਦੀ ਹੈ ਕਿ ਪਾਕਿਸਤਾਨ ਦੇ ਅੰਦਰ ਅੱਤਵਾਦ ਨੂੰ ਖਤਮ ਕੀਤਾ ਜਾਵੇ।
ਪਾਕਿਸਤਾਨ ਦੀ ਸਰਕਾਰ ਇਹ ਕਹਿੰਦੀ ਹੈ ਕਿ ਅਸੀਂ ਵਿਰੋਧ 'ਚ ਆ, ਪਰ ਅੰਦਰ ਖਾਤੇ ਜੋ ਆਈਐਸਆਈ ਹੈ ਔਰ ਤਮਾਮ ਲਸ਼ਕਰ-ਏ-ਤੋਇਬਾ, ਲਸ਼ਕਰ ਸੰਗੀਨ, ਤਮਾਮ ਇਹ ਸਮੂਹ ਨੇ ਜਿਹੜੇ ਇਹ ਆਪਣੇ ਪੈਰ ਪਸਾਰ ਕੇ ਬੈਠੇ ਨੇ ਔਰ ਪਾਕਿਸਤਾਨ 'ਚ ਬੈਠ ਕੇ ਉਹਨਾਂ ਨੂੰ ਇੰਜ ਲੱਗਦਾ ਹੈ ਕਿ ਸਾਡਾ ਤਾਂ ਕੋਈ ਨੁਕਸਾਨ ਹੀ ਨਹੀਂ ਕਰ ਸਕਦਾ, ਅਸੀਂ ਤਾਂ ਇੰਜ ਹੀ ਕਾਰਵਾਈ ਕਰਾਂਗੇ। ਕਸ਼ਮੀਰ ਲੈਣਾ, ਆਜ਼ਾਦੀ ਲੈਣੀ, ਇਹ ਸਿਰਫ ਤੇ ਸਿਰਫ ਇੱਕ ਬਹਾਨਾ ਹੈ। ਅਮਨ ਸ਼ਾਂਤੀ ਨੂੰ ਤੋੜਨਾ, ਲੋਕਾਂ ਨੂੰ ਮਾਰਨਾ, ਅੱਤਵਾਦੀਆਂ ਨੇ ਜੋ ਇੱਕ ਪੈਰਾਮੀਟਰ ਸੈੱਟ ਕੀਤਾ ਹੋਇਆ ਕਿ ਅਸੀਂ ਇਸ ਦੁਨੀਆ ਦੇ ਅੰਦਰ ਸ਼ਾਂਤੀ ਨਹੀਂ ਰਹਿਣ ਦੇਣੀ ਚਾਹਾਂਗੇ, ਤਾਂ ਇਸ ਤੇ ਡੋਨਾਲਡ ਟਰੰਪ ਵੀ ਕਹਿ ਚੁੱਕੇ ਨੇ ਕਿ ਭਾਰਤ ਦੇ ਨਾਲ ਖੜੇ ਹਾਂ, ਜੇ ਅੱਤਵਾਦ ਦੇ ਖਿਲਾਫ ਭਾਰਤ ਕੋਈ ਵੱਡਾ ਐਲਾਨ ਕਰੇਗੀ ਤਾਂ ਇਜ਼ਰਾਈਲ, ਅਮਰੀਕਾ ਇਸ ਵਕਤ ਭਾਰਤ ਦੇ ਨਾਲ ਹੈ। ਰੂਸ ਨੇ ਵੱਡਾ ਐਲਾਨ ਕੀਤਾ ਕਿ ਅਸੀਂ ਭਾਰਤ ਦੇ ਨਾਲ ਹਾਂ, ਪਰ ਫਿਰ ਵੀ ਆਵਾਮ ਨੂੰ ਦੇਖਦਿਆਂ ਹੋਇਆਂ, ਨੁਕਸਾਨ ਨੂੰ ਨਾ ਦੇਖਦਿਆਂ ਹੋਇਆਂ ਇੱਕ ਕਾਰਵਾਈ ਜੋ ਆਰੰਭੀ ਗਈ ਹੈ, ਜਿਨ੍ਹਾਂ ਨੇ ਨੁਕਸਾਨ ਕੀਤਾ ਹੈ ਉਹਨਾਂ ਨੂੰ ਹੀ ਇਸ ਘਟਨਾ ਦਾ, ਇਸ ਪਹਿਲਗਾਮ ਘਟਨਾ ਦੀ ਸਜ਼ਾ ਜੋ ਹੈ ਮਿਲੇਗੀ। ਇਸ ਵਕਤ ਦੀ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਲਸ਼ਕਰ-ਏ-ਤੋਇਬਾ ਦੇ ਦੋ ਅੱਤਵਾਦੀਆਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਔਰ ਉਹਨਾਂ ਦੇ ਘਰ ਤਬਾਹ ਕਰ ਦਿੱਤੇ ਗਏ ਨੇ। ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ ਸਵਾਲ ਕਈ ਉੱਠਦੇ ਨੇ, ਪਰ ਜਿਸ ਤਰੀਕੇ ਦੇ ਨਾਲ ਹੁਣ ਅਟੈਕ ਹੋਇਆ ਹੈ ਔਰ ਅਟੈਕ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਔਰ ਜਿਸ ਤੋਂ ਬਾਅਦ ਆਉਣ ਵਾਲੇ ਸਮੇਂ ਦੇ ਅੰਦਰ ਵੀ ਵੱਡੇ ਐਕਸ਼ਨ ਹੋ ਸਕਦੇ ਨੇ। ਕੀਤਾ ਗਿਆ ਹੈ ਔਰ ਪਹਿਲਗਾਮ ਹਮਲੇ ਤੋਂ ਇਸ ਵਕਤ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਲਸ਼ਕਰ-ਏ-ਤੋਇਬਾ ਦੇ ਅੱਤਵਾਦੀਆਂ ਦੇ ਘਰਾਂ ਨੂੰ ਜੰਮੂ ਕਸ਼ਮੀਰ ਦੇ ਵਿੱਚ ਢਾਹ ਦਿੱਤਾ ਗਿਆ ਹੈ। ਆਈਈਡੀ ਬਲਾਸਟ ਦੇ ਨਾਲ ਇਹ ਹਮਲਾ ਕੀਤਾ ਗਿਆ ਹੈ। ਭਾਰਤੀ ਫੌਜ ਲਗਾਤਾਰ ਉਹਨਾਂ ਅੱਤਵਾਦੀਆਂ ਤੇ ਹਮਲਾ ਕਰ ਰਹੀ ਹੈ ਜੋ ਇਸ ਪਹਿਲਗਾਮ ਘਟਨਾ ਦੇ ਵਿੱਚ ਸ਼ਾਮਲ ਸਨ ਔਰ ਉਹਨਾਂ ਅੱਤਵਾਦੀਆਂ ਦੀ ਭਾਲ ਵੀ ਜਾਰੀ ਹੈ ਜਿਨ੍ਹਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਆ। ਜਿੱਥੇ ਇੱਕ ਪਾਸੇ ਜੰਗੀ ਬੇੜੇ 'ਚ ਭਾਰਤੀ ਫੌਜ ਅਭਿਆਸ ਕਰ ਰਹੀ ਹੈ, ਚਾਹੇ ਲੜਾਕੂ ਵਿਮਾਨ ਹੋਵੇ ਚਾਹੇ ਨੇਵੀ ਫੌਜ ਹੋਵੇ, ਇੱਕ ਪਾਸੇ ਵਿਮਾਨ ਜਿਹੜੇ ਨੇ ਲੜਾਕੂ ਵਿਮਾਨ ਹੋਵੇ ਜਾਂ ਮਿਜ਼ਾਈਲ ਦਾ ਪ੍ਰੀਖਣ ਕੀਤਾ ਜਾ ਰਿਹਾ, ਦੂਜੇ ਪਾਸੇ ਜੰਮੂ ਕਸ਼ਮੀਰ ਦੇ ਅੰਦਰ ਵੀ ਇਹ ਬਲਾਸਟ ਉਹਨਾਂ ਦੇ ਘਰਾਂ ਤੇ ਕੀਤਾ ਜਾ ਰਿਹਾ ਜਿਨ੍ਹਾਂ ਦੀ ਭੂਮਿਕਾ ਪਹਿਲਗਾਮ ਘਟਨਾ ਦੇ ਵਿੱਚ ਸੀ। ਤਾਂ ਇਸ ਵਕਤ ਦੀ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਔਰ ਤਸਵੀਰ ਤੁਸੀਂ ਦੇਖ ਸਕਦੇ ਹੋ, ਇਹ ਤਸਵੀਰ ਵੀ ਸਾਹਮਣੇ ਆਈ ਹੈ। ਤਾਂ ਦੱਸਦੇ ਚੱਲਦੇ ਹਾਂ, ਜੰਮੂ ਕਸ਼ਮੀਰ ਦੇ ਵਿੱਚ ਇਹ ਐਕਸ਼ਨ ਕੀਤਾ ਗਿਆ ਹੈ ਔਰ ਪਹਿਲਗਾਮ ਹਮਲੇ ਤੋਂ ਤਿੰਨ ਦਿਨ ਬਾਅਦ ਜਿੱਥੇ ਛੱਬੀ ਲੋਕਾਂ ਦੀ ਮੌਤ ਹੋਈ, ਜਿਸ 'ਚ ਜ਼ਿਆਦਾਤਰ ਸੈਲਾਨੀ ਸਨ, ਔਰ ਹੁਣ ਇਹ ਕਾਰਵਾਈ ਕੀਤੀ ਗਈ ਹੈ। ਬਿਜਬੇਰਾ ਖੇਤਰ ਦੇ ਵਿੱਚ ਲਸ਼ਕਰ-ਏ-ਤੋਇਬਾ ਦੇ ਦੋ ਅੱਤਵਾਦੀਆਂ ਦੇ ਰਿਹਾਇਸ਼ੀ ਘਰਾਂ ਨੂੰ ਤਬਾਹ ਕਰ ਦਿੱਤਾ ਹੈ। ਅਧਿਕਾਰੀ ਸੂਤਰਾਂ ਨੇ ਇਸ ਦੀ ਜਾਣਕਾਰੀ ਦਿੱਤੀ ਹੈ। ਆਸਿਫ ਸ਼ੇਖ ਔਰ ਬਿਜਬੇਰਾ ਅਨੰਤਨਾਗ, ਜਿਸ ਤੇ ਉਹਨਾਂ ਦੇ ਉੱਤੇ ਇਲਜ਼ਾਮ ਨੇ ਇਸ ਪਹਿਲਗਾਮ ਘਟਨਾ ਦੇ ਵਿੱਚ ਭੂਮਿਕਾ ਨਿਭਾਉਣ ਦੇ, ਇਸ ਕਾਰਨ ਹੀ ਉਹਨਾਂ ਤੇ ਇਹ ਅਟੈਕ ਕੀਤਾ ਗਿਆ। ਤਾਂ ਦੂਜੇ ਪਾਸੇ ਰਾਫੇਲ ਲੜਾਕੂ ਜਹਾਜ਼ ਆਪਣੀਆਂ ਤਾਕਤਾਂ ਦਿਖਾ ਰਹੇ ਨੇ ਔਰ ਇੱਕ ਪਾਸੇ ਇਹ ਐਕਸ਼ਨ ਕੀਤਾ ਜਾ ਰਿਹਾ ਹੈ, ਕਿਉਂਕਿ ਇਹ ਭਾਰਤ ਸਰਕਾਰ ਦਾ ਕਹਿਣਾ ਹੈ ਕਿ ਮਿੱਟੀ 'ਚ ਮਿਲਾ ਦਿੱਤਾ ਜਾਵੇਗਾ ਜਿਨ੍ਹਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਆ। ਤਾਂ ਹੁਣ ਲਗਾਤਾਰ ਭਾਰਤੀ ਫੌਜ ਐਕਸ਼ਨ ਕਰ ਰਹੀ ਹੈ ਔਰ ਇਹ ਤਸਵੀਰ ਵੀ ਸਾਹਮਣੇ ਆਈ ਹੈ। ਤਸਵੀਰ ਦੇ ਵਿੱਚ ਤੁਸੀਂ ਸਿੱਧੇ ਤੌਰ ਤੇ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਬਲਾਸਟ ਕੀਤੇ ਗਏ ਨੇ ਔਰ ਬਲਾਸਟ ਦੀਆਂ ਇਸ ਦੀਆਂ ਤਸਵੀਰਾਂ Rozana Spokesman ਤੇ ਸਾਂਝੀਆਂ ਕਰ ਰਹੇ ਹਾਂ, ਕਿਉਂਕਿ ਜਿਸ ਤਰੀਕੇ ਦੇ ਨਾਲ ਪਹਿਲਗਾਮ ਘਟਨਾ ਹੋਈ, ਪੂਰਾ ਭਾਰਤ ਇਸ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਪਰਿਵਾਰਾਂ ਦੇ ਨਾਲ ਹੈ। ਪਰ ਇਸ ਨੂੰ ਲੈ ਕੇ ਪਰਿਵਾਰਾਂ ਦਾ ਵੀ ਹੁਣ ਸਿਰਫ ਤੇ ਸਿਰਫ ਮੰਗ ਹੈ ਕਿ ਇਨਸਾਫ, ਉਹਨਾਂ ਅੱਤਵਾਦੀਆਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਜਿਨ੍ਹਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ, ਉਹਨਾਂ ਖਿਲਾਫ ਕਾਰਵਾਈ ਕੀਤੀ ਜਾਵੇ ਜੋ ਇਸ ਘਟਨਾ ਦੇ ਵਿੱਚ ਸ਼ਾਮਲ ਸਨ, ਉਹਨਾਂ ਖਿਲਾਫ ਕਾਰਵਾਈ ਕੀਤੀ ਜਾਵੇ ਜਿਸ ਅੱਤਵਾਦੀ ਸਮੂਹ ਨੇ ਇਸ ਤਮਾਮ ਘਟਨਾ ਦੇ ਵਿੱਚ ਸਹਿਯੋਗ ਉਹਨਾਂ ਅੱਤਵਾਦੀਆਂ ਨੂੰ ਦਿੱਤਾ, ਉਸ ਮੁਲਕ ਤੇ ਕਾਰਵਾਈ ਹੋਣੀ ਚਾਹੀਦੀ ਹੈ ਜਿਸ ਮੁਲਕ ਨੇ ਇਹ ਸਾਥ ਦਿੱਤਾ, ਕਿਉਂਕਿ ਸਿੱਧੇ ਤੌਰ ਤੇ ਭਾਰਤ ਸਰਕਾਰ ਨੇ ਚਿੱਠੀ ਵੀ ਪਾਕਿਸਤਾਨ ਨੂੰ ਲਿਖੀ ਹੈ ਕਿ ਤੁਸੀਂ ਅੱਤਵਾਦ ਨੂੰ ਵਧਾਵਾ ਦੇ ਰਹੇ ਹੋ, ਇਹ ਕਿਤੇ ਨਾ ਕਿਤੇ ਠੀਕ ਨਹੀਂ ਹੈ। ਦੂਜੇ ਪਾਸੇ ਆਰਐਸਐਸ ਮੁਖੀ ਮੋਹਨ ਭਾਗਵਤ ਦਾ ਵੀ ਬਿਆਨ ਸਾਹਮਣੇ ਆਇਆ। ਉਹਨਾਂ ਦਾ ਕਹਿਣਾ ਹੈ ਕਿ ਭਾਰਤ ਇਸ ਵਕਤ ਸ਼ਕਤੀਸ਼ਾਲੀ ਮੁਲਕ ਹੈ, ਤਾਂ ਤਾਕਤ ਦਿਖਾਉਣ ਦੀ ਜ਼ਰੂਰਤ ਹੈ ਇਸ ਵਕਤ। ਤਾਂ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਔਰ ਅਜਿਹੇ ਦੇ ਵਿੱਚ ਦੇਖਣਾ ਹੋਵੇਗਾ ਕਿ ਭਾਰਤੀ ਫੌਜ ਹੋਰ ਕਿਹੜੇ ਐਕਸ਼ਨ ਵੱਡੇ ਆਉਣ ਵਾਲੇ ਸਮੇਂ ਦੇ ਵਿੱਚ ਕਰੇਗੀ, ਕਿਉਂਕਿ ਪਾਕਿਸਤਾਨ ਦੇ ਅੰਦਰ ਇਹ ਲੁਕਿਆ ਨਹੀਂ ਹੈ ਕਿ ਜਿਸ ਤਰੀਕੇ ਨਾਲ ਪਾਕਿਸਤਾਨ ਦੀ ਸਰਜ਼ਮੀਂ ਤੇ ਅੱਤਵਾਦ ਨੂੰ ਵਧਾਵਾ ਦਿੱਤਾ ਗਿਆ ਪਿਛਲੇ ਕਈ ਦਹਾਕਿਆਂ ਤੋਂ, ਜਿਸ ਦੀ ਚਰਚਾ ਯੂਐਨਓ 'ਚ ਵੀ ਉੱਠਦੀ ਰਹੀ, ਅੱਤਵਾਦ ਦੇ ਨਾਂ ਤੇ ਪਾਕਿਸਤਾਨ ਨੂੰ ਬਲੈਕ ਲਿਸਟ ਵੀ ਕੀਤਾ ਗਿਆ ਇੱਕ ਸਮੇਂ 'ਚ, ਤਾਂ ਹਾਲੇ ਵੀ ਪਾਕਿਸਤਾਨ ਬਾਜ਼ ਨਹੀਂ ਆ ਰਿਹਾ ਹੈ। ਹਾਲੇ ਵੀ ਪਾਕਿਸਤਾਨ ਉਹਨਾਂ ਸਮੂਹਾਂ ਨੂੰ ਆਪਣੇ ਮੁਲਕ 'ਚ ਟਿਕਾ ਟਿਕਾਣੇ ਦੇ ਰਿਹਾ ਹੈ, ਜਗ੍ਹਾ ਦੇ ਰਿਹਾ ਹੈ, ਪਰ ਕਿਤੇ ਨਾ ਕਿਤੇ ਇੱਕ ਸਮੇਂ 'ਚ ਪਾਕਿਸਤਾਨ ਦੀ ਆਵਾਮ ਨੂੰ ਇਸ ਦਾ ਨੁਕਸਾਨ ਹੋ ਸਕਦਾ ਹੈ। ਔਰ ਕਿਉਂਕਿ ਪਾਕਿਸਤਾਨ ਦੀ ਆਵਾਮ ਵੀ ਇਹ ਚਾਹੁੰਦੀ ਹੈ ਕਿ ਪਾਕਿਸਤਾਨ ਦੇ ਅੰਦਰ ਅੱਤਵਾਦ ਨੂੰ ਖਤਮ ਕੀਤਾ ਜਾਵੇ। ਪਾਕਿਸਤਾਨ ਦੀ ਸਰਕਾਰ ਇਹ ਕਹਿੰਦੀ ਹੈ ਕਿ ਅਸੀਂ ਵਿਰੋਧ 'ਚ ਆ, ਪਰ ਅੰਦਰ ਖਾਤੇ ਜੋ ਆਈਐਸਆਈ ਹੈ ਔਰ ਤਮਾਮ ਲਸ਼ਕਰ-ਏ-ਤੋਇਬਾ, ਲਸ਼ਕਰ ਸੰਗੀਨ, ਤਮਾਮ ਇਹ ਸਮੂਹ ਨੇ ਜਿਹੜੇ ਇਹ ਆਪਣੇ ਪੈਰ ਪਸਾਰ ਕੇ ਬੈਠੇ ਨੇ ਔਰ ਪਾਕਿਸਤਾਨ 'ਚ ਬੈਠ ਕੇ ਉਹਨਾਂ ਨੂੰ ਇੰਜ ਲੱਗਦਾ ਹੈ ਕਿ ਸਾਡਾ ਤਾਂ ਕੋਈ ਨੁਕਸਾਨ ਹੀ ਨਹੀਂ ਕਰ ਸਕਦਾ, ਅਸੀਂ ਤਾਂ ਇੰਜ ਹੀ ਕਾਰਵਾਈ ਕਰਾਂਗੇ। ਕਸ਼ਮੀਰ ਲੈਣਾ, ਆਜ਼ਾਦੀ ਲੈਣੀ, ਇਹ ਸਿਰਫ ਤੇ ਸਿਰਫ ਇੱਕ ਬਹਾਨਾ ਹੈ। ਅਮਨ ਸ਼ਾਂਤੀ ਨੂੰ ਤੋੜਨਾ, ਲੋਕਾਂ ਨੂੰ ਮਾਰਨਾ, ਅੱਤਵਾਦੀਆਂ ਨੇ ਜੋ ਇੱਕ ਪੈਰਾਮੀਟਰ ਸੈੱਟ ਕੀਤਾ ਹੋਇਆ ਕਿ ਅਸੀਂ ਇਸ ਦੁਨੀਆ ਦੇ ਅੰਦਰ ਸ਼ਾਂਤੀ ਨਹੀਂ ਰਹਿਣ ਦੇਣੀ ਚਾਹਾਂਗੇ, ਤਾਂ ਇਸ ਤੇ ਡੋਨਾਲਡ ਟਰੰਪ ਵੀ ਕਹਿ ਚੁੱਕੇ ਨੇ ਕਿ ਭਾਰਤ ਦੇ ਨਾਲ ਖੜੇ ਹਾਂ, ਜੇ ਅੱਤਵਾਦ ਦੇ ਖਿਲਾਫ ਭਾਰਤ ਕੋਈ ਵੱਡਾ ਐਲਾਨ ਕਰੇਗੀ ਤਾਂ ਇਜ਼ਰਾਈਲ, ਅਮਰੀਕਾ ਇਸ ਵਕਤ ਭਾਰਤ ਦੇ ਨਾਲ ਹੈ। ਰੂਸ ਨੇ ਵੱਡਾ ਐਲਾਨ ਕੀਤਾ ਕਿ ਅਸੀਂ ਭਾਰਤ ਦੇ ਨਾਲ ਹਾਂ, ਪਰ ਫਿਰ ਵੀ ਆਵਾਮ ਨੂੰ ਦੇਖਦਿਆਂ ਹੋਇਆਂ, ਨੁਕਸਾਨ ਨੂੰ ਨਾ ਦੇਖਦਿਆਂ ਹੋਇਆਂ ਇੱਕ ਕਾਰਵਾਈ ਜੋ ਆਰੰਭੀ ਗਈ ਹੈ, ਜਿਨ੍ਹਾਂ ਨੇ ਨੁਕਸਾਨ ਕੀਤਾ ਹੈ ਉਹਨਾਂ ਨੂੰ ਹੀ ਇਸ ਘਟਨਾ ਦਾ, ਇਸ ਪਹਿਲਗਾਮ ਘਟਨਾ ਦੀ ਸਜ਼ਾ ਜੋ ਹੈ ਮਿਲੇਗੀ। ਇਸ ਵਕਤ ਦੀ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਲਸ਼ਕਰ-ਏ-ਤੋਇਬਾ ਦੇ ਦੋ ਅੱਤਵਾਦੀਆਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਔਰ ਉਹਨਾਂ ਦੇ ਘਰ ਤਬਾਹ ਕਰ ਦਿੱਤੇ ਗਏ ਨੇ।
ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ ਸਵਾਲ ਕਈ ਉੱਠਦੇ ਨੇ, ਪਰ ਜਿਸ ਤਰੀਕੇ ਦੇ ਨਾਲ ਹੁਣ ਅਟੈਕ ਹੋਇਆ ਹੈ ਔਰ ਅਟੈਕ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਔਰ ਜਿਸ ਤੋਂ ਬਾਅਦ ਆਉਣ ਵਾਲੇ ਸਮੇਂ ਦੇ ਅੰਦਰ ਵੀ ਵੱਡੇ ਐਕਸ਼ਨ ਹੋ ਸਕਦੇ ਨੇ। ਕੀਤਾ ਗਿਆ ਹੈ ਔਰ ਪਹਿਲਗਾਮ ਹਮਲੇ ਤੋਂ ਇਸ ਵਕਤ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਲਸ਼ਕਰ-ਏ-ਤੋਇਬਾ ਦੇ ਅੱਤਵਾਦੀਆਂ ਦੇ ਘਰਾਂ ਨੂੰ ਜੰਮੂ ਕਸ਼ਮੀਰ ਦੇ ਵਿੱਚ ਢਾਹ ਦਿੱਤਾ ਗਿਆ ਹੈ। ਆਈਈਡੀ ਬਲਾਸਟ ਦੇ ਨਾਲ ਇਹ ਹਮਲਾ ਕੀਤਾ ਗਿਆ ਹੈ। ਭਾਰਤੀ ਫੌਜ ਲਗਾਤਾਰ ਉਹਨਾਂ ਅੱਤਵਾਦੀਆਂ ਤੇ ਹਮਲਾ ਕਰ ਰਹੀ ਹੈ ਜੋ ਇਸ ਪਹਿਲਗਾਮ ਘਟਨਾ ਦੇ ਵਿੱਚ ਸ਼ਾਮਲ ਸਨ ਔਰ ਉਹਨਾਂ ਅੱਤਵਾਦੀਆਂ ਦੀ ਭਾਲ ਵੀ ਜਾਰੀ ਹੈ ਜਿਨ੍ਹਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਆ। ਜਿੱਥੇ ਇੱਕ ਪਾਸੇ ਜੰਗੀ ਬੇੜੇ 'ਚ ਭਾਰਤੀ ਫੌਜ ਅਭਿਆਸ ਕਰ ਰਹੀ ਹੈ, ਚਾਹੇ ਲੜਾਕੂ ਵਿਮਾਨ ਹੋਵੇ, ਚਾਹੇ ਨੇਵੀ ਫੌਜ ਹੋਵੇ, ਇੱਕ ਪਾਸੇ ਵਿਮਾਨ ਦੇ ਜਿਹੜੇ ਨੇ ਲੜਾਕੂ ਵਿਮਾਨ ਹੋਵੇ ਜਾਂ ਮਿਜ਼ਾਈਲ ਦਾ ਪ੍ਰੀਖਣ ਕੀਤਾ ਜਾ ਰਿਹਾ, ਦੂਜੇ ਪਾਸੇ ਜੰਮੂ ਕਸ਼ਮੀਰ ਦੇ ਅੰਦਰ ਵੀ ਇਹ ਬਲਾਸਟ ਉਹਨਾਂ ਦੇ ਘਰਾਂ ਤੇ ਕੀਤਾ ਜਾ ਰਿਹਾ ਜਿਨ੍ਹਾਂ ਦੀ ਭੂਮਿਕਾ ਪਹਿਲਗਾਮ ਘਟਨਾ ਦੇ ਵਿੱਚ ਸੀ। ਤਾਂ ਇਸ ਵਕਤ ਦੀ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਔਰ ਤਸਵੀਰ ਤੁਸੀਂ ਦੇਖ ਸਕਦੇ ਹੋ, ਇਹ ਤਸਵੀਰ ਵੀ ਸਾਹਮਣੇ ਆਈ ਹੈ। ਤਾਂ ਦੱਸਦੇ ਚੱਲਦੇ ਹਾਂ, ਜੰਮੂ ਕਸ਼ਮੀਰ ਦੇ ਵਿੱਚ ਇਹ ਐਕਸ਼ਨ ਕੀਤਾ ਗਿਆ ਹੈ ਔਰ ਪਹਿਲਗਾਮ ਹਮਲੇ ਤੋਂ ਤਿੰਨ ਦਿਨ ਬਾਅਦ ਜਿੱਥੇ ਛੱਬੀ ਲੋਕਾਂ ਦੀ ਮੌਤ ਹੋਈ, ਜਿਸ 'ਚ ਜ਼ਿਆਦਾਤਰ ਸੈਲਾਨੀ ਸਨ, ਔਰ ਹੁਣ ਇਹ ਕਾਰਵਾਈ ਕੀਤੀ ਗਈ ਹੈ। ਬਿਜਬੇਰਾ ਖੇਤਰ ਦੇ ਵਿੱਚ ਲਸ਼ਕਰ-ਏ-ਤੋਇਬਾ ਦੇ ਦੋ ਅੱਤਵਾਦੀਆਂ ਦੇ ਰਿਹਾਇਸ਼ੀ ਘਰਾਂ ਨੂੰ ਤਬਾਹ ਕਰ ਦਿੱਤਾ ਹੈ। ਅਧਿਕਾਰੀ ਸੂਤਰਾਂ ਨੇ ਇਸ ਦੀ ਜਾਣਕਾਰੀ ਦਿੱਤੀ ਹੈ। ਆਸਿਫ ਸ਼ੇਖ ਔਰ ਬਿਜਬੇਰਾ ਅਨੰਤਨਾਗ, ਜਿਸ ਦੇ ਉਹਨਾਂ ਦੇ ਉੱਤੇ ਇਲਜ਼ਾਮ ਨੇ ਇਸ ਪਹਿਲਗਾਮ ਘਟਨਾ ਦੇ ਵਿੱਚ।